ਪੰਜ ਕਿਲੋ ਅੰਬ ਦਾ ਅਚਾਰ ਪਾਉਣ ਦੀ ਫੁੱਲ ਵਿਧੀ। ਜਿਹੜੇ ਭੈਣ ਭਰਾ ਬਿਲਕੁਲ ਅਣਜਾਣ ਆ, ਕਦੇ ਅਚਾਰ ਨਹੀਂ ਪਾਇਆ, ਉਹ ਵੀ ਉਹ ਵੀਡੀਓ ਦੇਖ ਕੇ ਇਹ ਵਾਲੀ ਅਚਾਰ ਪਾ ਸਕਦੇ ਆ। ਪੰਜ ਕਿਲੋ ਜਾਂ ਦਸ ਕਿਲੋ ਅੰਬ ਆ ਜਿਹੜੇ ਆਪਾਂ ਬਾਜ਼ਾਰ ਚੋਂ ਹੀ ਕਟਵਾ ਲਿਆਉਣੇ ਹੈਗੇ ਆ, ਉੱਥੇ ਹੀ ਉਹ ਕੱਟ ਦਿੰਦੇ ਆ, ਉਹਨਾਂ ਕੋਲ ਟੱਬ ਵੀ ਹੁੰਦੇ ਆ, ਧੋ ਕੇ ਕਟਵਾ ਕੇ ਲੈ ਕੇ ਆਉਣੇ ਆ, ਕਿਉਂਕਿ ਕਈ ਵਾਰੀ ਆਪਾਂ ਉੱਥੇ ਉਵੇਂ ਹੀ ਕਟਵਾ ਲੈਂਦੇ ਆ। ਧਵਾ ਕੇ ਪਹਿਲਾਂ ਫੇਰ ਕਟਵਾਉਣੇ ਆ। ਤੇ ਇਦਾਂ ਜਿੰਨੀਆਂ ਵੀ ਜਿਵੇਂ ਪਰਿਵਾਰ ਦੇ ਹਿਸਾਬ ਨਾਲ ਵੱਡੀਆਂ ਛੋਟੀਆਂ ਫਾੜੀਆਂ ਉਹ ਤੁਸੀਂ ਕਰਵਾ ਲੈਣੀਆਂ। ਇਹਦੇ ਵਿੱਚੋਂ ਜਿਹੜੀ ਗੁਠਲੀ ਹੁੰਦੀ ਆ ਉਹਨੂੰ ਆਪਾਂ ਅਲੱਗ ਕਰ ਦੇਣਾ, ਕਿਉਂਕਿ ਜੇ ਅੰਬ ਦੀ ਗਿੜਕ ਆ ਜਿਹੜੀ ਉਹ ਵਿੱਚ ਰਹਿ ਜੇ ਤਾਂ ਇਹਦੇ ਨਾਲ ਅੰਬ ਨੂੰ ਅਚਾਰ ਨੂੰ ਉੱਲੀ ਹੈ ਜਿਹੜੀ ਉਹ ਲੱਗ ਜਾਂਦੀ ਹੈ। ਇਸ ਲਈ ਇਹ ਅਲੱਗ ਕਰ ਦੇਣੀ ਹੈਗੀ ਹੈ। ਸਾਰੀਆਂ ਗੁਠਲੀਆਂ ਕੱਢ ਕੇ ਤੁਸੀਂ ਇਹਨਾਂ ਨੂੰ ਪਹਿਲਾਂ ਅਲੱਗ ਕਰਨਾ ਤੇ ਫਿਰ ਆਪਾਂ ਧੋਣਾ। ਕਈ ਵਾਰੀ ਕੀ ਕਰਦੇ ਹਾਂ, ਆਪਾਂ ਪਹਿਲਾਂ ਹੀ ਧੋ ਲੈਂਦੇ ਹਾਂ, ਗੁਠਲੀਆਂ ਬਾਅਦ 'ਚ ਅਲੱਗ ਕਰਦੇ ਹਾਂ, ਤਾਂ ਫਿਰ ਉਹ ਹੱਥ ਲੱਗ ਜਾਂਦੇ ਆ ਹਨਾ ਧੋਤੇ ਹੋਏ ਅਚਾਰ ਨੂੰ। ਇਸ ਲਈ ਗੁਠਲੀਆਂ ਪਹਿਲਾਂ ਜਿਹੜੀਆਂ ਤੁਸੀਂ ਕੱਢਣੀਆਂ ਤੇ ਫਿਰ ਆ ਜਿਹੜਾ ਅਚਾਰ ਨੂੰ ਧੋਣਾ। ਇਹ ਪੰਜ ਕਿਲੋ ਦੀ ਵਿਧੀ ਹੈ ਜਿਹੜੀ ਮੈਂ ਦੱਸੂੰਗੀ। ਜੇਕਰ ਤੁਸੀਂ ਦਸ ਕਿਲੋ ਅੰਬ ਦਾ ਅਚਾਰ ਪਾਉਣਾ ਤਾਂ ਜਿਹੜੀ ਜਿਹੜੀ ਵੀ ਚੀਜ਼ ਮੈਂ ਤੁਹਾਨੂੰ ਦੱਸੂੰਗੀ ਉਹਨੂੰ ਆਪਾਂ ਡਬਲ ਕਰ ਦੇਣਾ ਹੁੰਦਾ। ਜਿਵੇਂ ਅੱਧਾ ਪਾਈਆ ਤਾਂ ਉਹਨੂੰ ਪਾਈਆ ਕਰ ਦਿਓ ਹਨਾ। ਤਾਂ ਇਦਾਂ ਦੇਖੋ, ਆਪਾਂ ਪੰਜ ਕਿਲੋ ਅੰਬ ਆ ਜਿਹੜੇ ਉਹ ਫਾੜੀਆਂ ਅਲੱਗ ਕਰ ਲਈਆਂ ਤੇ ਗਿੜਕਾਂ ਜਿਹੜੀਆਂ ਉਹ ਅਲੱਗ ਕੱਢਤੀਆਂ, ਇਹਨੂੰ ਰੱਖ ਦੇਣਾ ਹੈਗਾ। ਇਸ ਤੋਂ ਬਾਅਦ ਇਹਨੂੰ ਤੁਸੀਂ ਵਾਸ਼ ਕਰਨਾ ਇਦਾਂ ਚੰਗੀ ਤਰ੍ਹਾਂ, ਖੁੱਲੇ ਭਾਂਡੇ ਦੇ ਵਿੱਚ ਕਿਸੇ ਬੱਠਲ ਬਾਲਟੀ 'ਚ ਪਾਣੀ ਪਾ ਲੈਣਾ ਤੇ ਇਦਾਂ ਇਹਨੂੰ ਮਲ ਮਲ ਕੇ ਧੋਣਾ। ਅੰਬ ਪਹਿਲਾਂ ਵੀ ਧੋਤੇ ਹੁੰਦੇ ਆ ਹਨਾ, ਪਰ ਟੋਕੇ ਦੀ ਜਿਹੜੀ ਮੈਲ ਹੁੰਦੀ ਆ ਉਹ ਲੱਗ ਜਾਂਦੀ ਹੁੰਦੀ ਹੈ, ਇਸ ਲਈ ਇਹਨਾਂ ਨੂੰ ਚੰਗੀ ਤਰ੍ਹਾਂ ਰਗੜ ਰਗੜ ਕੇ ਧੋਣਾ। ਮੈਂ ਇਹਨੂੰ ਖੱਦਰ ਦੇ ਪੋਣੇ ਤੇ ਸੁਕਾ ਰਹੀ ਹੈਗੀ ਆ। ਅਸੀਂ ਤਾਂ ਵੈਸੇ ਖੱਦਰ ਦੇ ਪੋਣੇ ਹੀ ਹਜੇ ਵਰਤਦੇ ਹੈਗੇ ਆ ਘਰੇ, ਤੇ ਕਈ ਤਾਂ ਹੁਣ ਰੈਡੀਮੇਡ ਵੀ ਵਰਤਣ ਲੱਗ ਗਏ। ਤੇ ਅਸੀਂ ਪੱਖੇ ਥੱਲੇ ਇਹਨੂੰ ਸੁਕਾਇਆ ਸੀਗਾ। ਪੱਖੇ ਥੱਲੇ ਤੁਸੀਂ ਛਾਵੇਂ ਸੁਕਾਉਣਾ ਤਾਂ ਪੂਰਾ ਇੱਕ ਦਿਨ ਜਾਂ ਇੱਕ ਰਾਤ ਸੁਕਾ ਲਓ, ਜੇ ਧੁੱਪੇ ਸੁਕਾਉਣਾ ਤਾਂ ਫਿਰ ਦੋ ਤਿੰਨ ਘੰਟੇ ਹੀ ਸੁਕਾਓ, ਕਿਉਂਕਿ ਹੁਣ ਜ਼ਿਆਦਾ ਗਰਮੀ ਹੈ, ਸੁੱਕ ਜਾਂਦਾ ਜ਼ਿਆਦਾ ਅਚਾਰ। ਇਹ ਪਿਛਲੇ ਸਾਲ ਵੀ ਆਪਾਂ ਅਚਾਰ ਪਾਇਆ ਸੀ, ਉਹ ਵੀ ਹਜੇ ਵਧੀਆ ਪਿਆ, ਬਸ ਖਤਮ ਹੋ ਗਿਆ, ਥੋੜਾ ਜਿਹਾ ਹੀ ਰਹਿ ਗਿਆ ਸੀ ਤਾਂ ਦੁਬਾਰਾ ਪਾਇਆ। ਇਹ ਖਰਾਬ ਨਹੀਂ ਹੋਏਗਾ, ਕੋਈ ਉੱਲੀ ਕੁਛ ਨਹੀਂ ਇਹਨੂੰ ਲੱਗਦਾ ਹੈਗਾ, ਬੇਸ਼ੱਕ ਦੋ ਤਿੰਨ ਸਾਲ ਪਿਆ ਰਵੇ। ਸਾਡੇ ਤਾਂ ਕਈ ਵਾਰੀ ਅਚਾਰ ਦੋ ਦੋ ਸਾਲ ਵੀ ਪਿਆ ਰਹਿੰਦਾ ਜੇ ਅਸੀਂ ਜ਼ਿਆਦਾ ਪਾ ਲਈਏ। ਤੇ ਇਹ ਫਾੜੀਆਂ ਜਿਹੜੀਆਂ ਸੁਕਾ ਕੇ ਪੰਜ ਕਿਲੋ ਦੀਆਂ ਆਪਾਂ ਰੱਖ ਲੈਣੀਆਂ। ਤੇ ਹੁਣ ਇਹ ਤੁਹਾਨੂੰ ਮੈਂ ਕੱਲੀ ਕੱਲੀ ਚੀਜ਼ ਆ ਜਿਹੜੀ ਦੱਸਦੀ ਆ ਵੀ ਆਪਾਂ ਨੂੰ ਕੀ ਕੁਛ ਚਾਹੀਦਾ। ਜਿਹੜਾ ਨਮਕ ਆ ਪੂਰਾ ਤੁਸੀਂ ਇੱਕ ਪੈਕੇਟ ਲੈਣਾ। ਮੈਂ Veerpal Kaur Sekhon Jaito, ਜਿਨ੍ਹਾਂ ਨੇ ਫੋਲੋ ਸਬਸਕ੍ਰਾਈਬ ਨਹੀਂ ਕੀਤਾ, ਫੋਲੋ ਸਬਸਕ੍ਰਾਈਬ ਆ ਜਿਹੜਾ ਉਹ ਜ਼ਰੂਰ ਕਰ ਲਿਓ। ਹੁਣ ਆ ਗਏ ਜੀ ਮਸਾਲਿਆਂ ਤੇ। ਇਹ ਪੰਜ ਕਿਲੋ ਜਿਹੜਾ ਮਸਾਲਾ ਹੁੰਦਾ ਉਹ ਬਾਜ਼ਾਰ ਚੋਂ ਹੀ ਮਿਲ ਜਾਂਦਾ, ਜਿਵੇਂ ਕਲੌਂਜੀ, ਸੌਂਫ ਵਗੈਰਾ। ਆਪਾਂ ਪੰਜ ਕਿਲੋ ਬਾਜ਼ਾਰ ਚੋਂ ਕਹਿ ਕੇ, ਤੇ ਨਮਕ ਆ ਜਿਹੜਾ ਉਹ ਇੱਕ ਕਿਲੋ ਆ ਜਿਹੜਾ ਤੁਸੀਂ ਲੈਣਾ ਹੈਗਾ। ਉਹਦੇ ਵਿੱਚੋਂ ਆਪਾਂ ਪਾਈਆ ਕੁ ਜਿਵੇਂ ਇੱਕ ਕੌਲੀ ਭਰ ਕੇ ਰੱਖ ਲੈਣਾ। ਤੇ ਇਹ ਤਿੰਨਾਂ ਕੌਲੀਆਂ ਦੇ ਵਿੱਚ ਇੱਕ 'ਚ ਜੀ ਸ਼ੱਕਰ ਆ, ਇੱਕ 'ਚ ਮਿਰਚ ਆ ਤੇ ਇੱਕ 'ਚ ਹਲਦੀ ਆ। ਇਹ ਤਿੰਨੇ ਚੀਜ਼ਾਂ ਜਿਹੜੀਆਂ ਤੁਸੀਂ ਪਾਉਣੀਆਂ। ਤੇ ਪੰਜ ਕਿਲੋ 'ਚ ਤਾਂ ਅੱਧਾ ਕਿਲੋ ਸਰੋਂ ਦਾ ਤੇਲ ਲੱਗਣਾ। ਜੇ ਦਸ ਕਿਲੋ ਤਾਂ ਫਿਰ ਸਰੋਂ ਦਾ ਤੇਲ ਕਿਲੋ ਕਰ ਦੇਣਾ ਤੇ ਬਾਕੀ ਸਮਾਨ ਪਾਈਆ ਪਾਈਆ ਤੇ ਪੈਕੇਟ ਨਮਕ ਦੇ ਜਿਹੜੇ ਦੋ ਕਰ ਦੇਣੇ ਆ, ਉਹਦੇ ਵਿੱਚੋਂ ਜਿਵੇਂ ਛੋਟੀ ਕੌਲੀ ਭਰ ਕੇ ਇੱਕ ਰੱਖ ਲੈਣਾ ਹੁੰਦਾ। ਇਹ ਮਸਾਲਾ ਇਦਾਂ ਹੀ ਪੰਜ ਕਿਲੋ ਦਾ ਕਹਿ ਕੇ ਬਾਜ਼ਾਰ ਚੋਂ ਮਿਲ ਜਾਂਦਾ। ਇਹਦੇ ਵਿੱਚ ਕਲੌਂਜੀ, ਸੌਂਫ, ਮੇਥੀ ਦਾਣਾ, ਜਿਵੇਂ ਲੌਂਗ, ਕਾਲੀ ਮਿਰਚ, ਸਾਰਾ ਕੁਝ ਮਿਕਸ ਹੀ ਹੁੰਦਾ। ਇਹ ਆਪਾਂ ਪੰਜ ਕਿਲੋ ਜਾਂ ਦਸ ਕਿਲੋ ਦਾ ਕਹਿ ਕੇ ਬਾਜ਼ਾਰ ਚੋਂ ਲੈ ਲੈਣਾ।
ਇਹ ਆ ਗਈ ਜੀ ਹਲਦੀ, ਇਹ ਹੈਗੀ ਹੈ ਸ਼ੱਕਰ। ਸ਼ੱਕਰ ਦੀ ਜਗ੍ਹਾ ਤੇ ਤੁਸੀਂ ਖੰਡ ਵੀ ਪਾ ਸਕਦੇ ਆ, ਤੇ ਜੇ ਕਈਆਂ ਨੂੰ ਹੁੰਦਾ ਵੀ ਡਾਇਬਟੀਜ਼ ਆ ਜਾਂ ਕੁਛ ਹੈ ਨਾ, ਤਾਂ ਇਹਨੂੰ ਸਕਿੱਪ ਵੀ ਕਰ ਸਕਦੇ ਆ, ਪਰ ਇਹਦੇ ਨਾਲ ਅਚਾਰ ਦਾ ਟੇਸਟ ਆ ਜਿਹੜਾ ਬਹੁਤ ਵਧੀਆ ਆਉਂਦਾ। ਤੇ ਹੁਣ ਮਿਰਚ ਆ ਜਿਹੜੀ, ਮਿਰਚ ਅੱਧਾ ਪਾਈਆ ਇਹਦੇ ਵਿੱਚ ਪੈਣੀ ਆ। ਹੁਣ ਨਮਕ ਦਾ ਜਿਹੜਾ ਮੈਂ ਪੂਰਾ ਪੈਕੇਟ ਇਹੀ ਲਿਆ ਹੈਗਾ, ਤੇ ਇਹਦੇ ਵਿੱਚੋਂ ਆਪਾਂ ਇੱਕ ਕੌਲੀ ਭਰ ਕੇ ਕੱਢ ਲੈਣੀ ਆ, ਕਿਉਂਕਿ ਕਈ ਵਾਰੀ ਪੰਜ ਕਿਲੋ 'ਚ ਲੂਣ ਆ ਜਿਹੜਾ ਉਹ ਜ਼ਿਆਦਾ ਹੋ ਜਾਂਦਾ, ਇਸ ਲਈ ਇਹ ਸਾਰਾ ਕਿਲੋ ਦਾ ਪੈਕੇਟ ਨਹੀਂ ਤੁਸੀਂ ਪਾਉਣਾ। ਜੇ ਤਾਂ ਤੁਸੀਂ ਦਸ ਕਿਲੋ ਪਾਉਣਾ ਤਾਂ ਦੋ ਪੈਕੇਟਾਂ 'ਚੋਂ ਦੋ ਕੌਲੀਆਂ ਕੱਢ ਲੈਣੀਆਂ, ਤੇ ਨਹੀਂ ਇੱਕ ਕੌਲੀ ਇੱਦਾਂ ਨਮਕ ਦੀ ਹੈ ਜਿਹੜੀ ਉਹ ਤੁਸੀਂ ਕੱਢ ਲੈਣੀ ਆ। ਤੇ ਇਹ ਸਾਰਾ ਕੁਛ ਇੱਦਾਂ ਮਿਕਸ ਕਰ ਲੈਣਾ। ਇਹ ਦੇਖੋ, ਨਮਕ, ਮਿਰਚ, ਹਲਦੀ, ਸ਼ੱਕਰ ਤੇ ਮਸਾਲੇ ਤੁਹਾਨੂੰ ਬਣਿਆ ਬਣਾਇਆ ਪੈਕੇਟ ਹੀ ਇੱਦਾਂ ਬਾਜ਼ਾਰ ਦੇ ਵਿੱਚੋਂ ਜਿਹੜਾ ਉਹ ਮਿਲ ਜਾਂਦਾ। ਇਹ ਤੁਸੀਂ ਖਰੀਦ ਲਿਆਉਣਾ ਬਾਜ਼ਾਰ 'ਚੋਂ ਜਦੋਂ ਤੁਸੀਂ ਅੰਬ ਲੈਣ ਜਾਓਗੇ। ਇਹ ਸਾਰੀਆਂ ਚੀਜ਼ਾਂ ਪਹਿਲਾਂ ਸੁੱਕੇ ਹੀ ਤੁਸੀਂ ਜਿਹੜੇ ਮਸਾਲੇ ਉਹ ਮਿਕਸ ਕਰ ਲੈਣੇ ਆ। ਤੇਲ ਆ ਜਿਹੜਾ ਬਾਅਦ 'ਚ ਪਾਉਣਾ, ਕਈ ਵਾਰੀ ਆਪਾਂ ਤੇਲ ਵੀ ਵਿੱਚੇ ਪਾ ਲੈਂਦੇ ਹਾਂ, ਉਹ ਉਨੀ ਚੰਗੀ ਤਰ੍ਹਾਂ ਫਿਰ ਰਲਦਾ ਨਹੀਂ। ਇੱਦਾਂ ਇਹਨੂੰ ਸੁੱਕਿਆਂ ਨੂੰ ਪਹਿਲਾਂ ਮਿਕਸ ਕਰ ਲਓ। ਤੇ ਪੰਜ ਕਿਲੋ 'ਚ ਜੀ ਅੱਧਾ ਕਿਲੋ ਸਰ੍ਹੋਂ ਦਾ ਤੇਲ ਆ ਜਿਹੜਾ ਪਊਗਾ। ਜੇ ਤੁਸੀਂ ਅਚਾਰ ਦਸ ਕਿਲੋ ਪਾ ਰਹੇ ਆ ਤਾਂ ਫਿਰ ਆ ਤੇਲ ਆ ਜਿਹੜਾ ਉਹ ਤੁਸੀਂ ਕਿਲੋ ਪਾਓ, ਇੱਕ ਕਿਲੋ ਪੂਰਾ ਸਰ੍ਹੋਂ ਦਾ ਤੇਲ ਹੈ। ਜੇ ਹੋ ਸਕੇ ਤਾਂ ਘਾਣੀ ਦਾ ਤੇਲ ਹੀ ਹੋਵੇ, ਵੀ ਬਾਜ਼ਾਰ ਵਾਲਾ ਉਹ ਤਾਰਪੀਨ ਮਿਕਸ ਹੁੰਦਾ ਹੈ ਨਾ, ਵੀ ਉਹ ਤੇਲ ਆ ਜਿਹੜਾ ਤੁਸੀਂ ਨਾ ਲਓ। ਤੇ ਅੱਧਾ ਕਿਲੋ ਹੀ ਮੈਂ ਤੱਕ ਜੀ ਨਹੀਂ ਪਾਇਆ, ਤੇ ਤੁਸੀਂ ਮਿਣ ਕੇ ਵੀ ਇਹਨੂੰ ਪਾ ਸਕਦੇ ਆ, ਕਿਉਂਕਿ ਸਾਡੇ ਤਾਂ ਚਲੋ ਹੱਥ ਹੀ ਮਿਣੇ ਵੇ ਆ ਤੇ ਮੈਨੂੰ ਪਤਾ ਵੀ ਹੈ ਨਾ ਕਿੰਨਾ ਕੁ ਹੁੰਦਾ। ਤੇ ਇੱਦਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਇਹ ਗਲਵਜ਼ ਵਗੈਰਾ ਵੀ ਤੁਸੀਂ ਕੋਈ ਪਾ ਸਕਦੇ ਆ, ਪਰ ਉਹ <laughs> ਚਲੋ ਮੈਂ ਤਾਂ ਹੱਥ ਨਹੀਂ, ਕਿਉਂਕਿ ਰੋਜ਼ ਆਟਾ ਵੀ ਤਾਂ ਗੁੰਨੀ ਦਾ ਹੀ ਹੈਗਾ, ਉਹ ਉਹਦੇ ਨਾਲ ਚੰਗੀ ਤਰ੍ਹਾਂ ਇੱਦਾਂ ਰਲਦਾ ਨਹੀਂ ਹੈਗਾ ਮਸਾਲਾ। ਤਾਂ ਫਿਰ ਚੰਗੀ ਤਰ੍ਹਾਂ ਇਹਨੂੰ ਮਸਾਲੇ ਨੂੰ ਇੱਦਾਂ ਪੂਰਾ ਝੱਸ ਲੈਣਾ, ਜਿਵੇਂ ਝੱਸਦੇ ਹੁੰਦੇ ਆ। ਇਸ ਤੋਂ ਬਾਅਦ ਸਾਰੀਆਂ ਪੰਜ ਕਿਲੋ ਦੀਆਂ ਜਿਹੜੀਆਂ ਫਾੜੀਆਂ ਉਹ ਆਪਾਂ ਇਸ ਪਰਾਤ ਦੇ ਵਿੱਚ ਜਿਹੜੀਆਂ ਪਾ ਲਈਆਂ। ਜੇ ਅਚਾਰ ਦਸ ਕਿਲੋ ਦਾ ਭਾਂਡਾ ਤੁਸੀਂ ਖੁੱਲ੍ਹਾ ਜਿਹਾ ਲੈਣਾ ਜਾਂ ਫਿਰ ਦੋ ਵਾਰੀ 'ਚ ਪਾ ਲੈਣਾ। ਤੇ ਇੱਦਾਂ ਸਾਰੀਆਂ ਫਾੜੀਆਂ ਇਸ ਮਸਾਲੇ ਦੇ ਵਿੱਚ ਪਾਉਣੀਆਂ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਰਗੜ ਰਗੜ ਕੇ ਜਿਹੜਾ ਇਹਨਾਂ ਇਹਦੇ ਮਸਾਲੇ ਆ ਜਿਹੜੇ ਉਹ ਝੱਸ ਲੈਣੇ ਹੈਗੇ ਆ। ਵੱਡੇ ਭਾਂਡੇ 'ਚ, ਖੁੱਲ੍ਹੇ ਬਰਤਨ 'ਚ ਕਿਸੇ 'ਚ ਆਪਾਂ ਇਹਨੂੰ ਪਾਉਣਾ ਹੁੰਦਾ। ਇਹ ਮੈਂ ਰੱਖਿਆ ਹੋਇਆ ਪੀਪਾ ਕੋਲ ਹੀ, ਇਹਦੇ 'ਚ ਹੀ ਅਸੀਂ ਪਾਵਾਂਗੇ। ਤੁਸੀਂ ਕੱਚ ਜਾਂ ਕੋਈ ਮਰਤਬਾਨ, ਕੱਚ ਦਾ ਬਰਤਨ ਜਾਂ ਕਿਸੇ ਮਰਤਬਾਨ ਦੇ ਵਿੱਚ ਵੀ ਜਿਹੜਾ ਪਾ ਸਕਦੇ ਆ। ਅਸੀਂ ਤਾਂ ਇਹ ਪੀਪਿਆਂ 'ਚ ਹੀ ਪਾਉਣੇ ਹੁੰਦੇ ਆ, ਕਿਉਂਕਿ ਇੱਕ ਵਾਰੀ ਮੰਮੀ ਕਹਿੰਦੇ ਸੀ ਜਦੋਂ ਵੀ ਆਪਾਂ ਕੱਚ ਦੇ 'ਚ ਪਾਇਆ ਸੀਗਾ ਤੇ ਉਹ ਸਾਲ ਨਹੀਂ ਕੱਟਿਆ ਵੀ ਖਰਾਬ ਹੋ ਗਿਆ। ਚਲੋ ਵਹਿਮ ਹੀ ਹੋ ਗਿਆ, ਉਹ ਤਾਂ ਵੀ ਕਹਿੰਦੇ ਆ ਵੀ ਪਲਾਸਟਿਕ 'ਚ ਹੈ ਨਾ ਨਾ ਪਾਓ। ਇਹ ਚਲੋ ਆਪਦੇ ਆਪਦੇ ਘਰ ਦਾ ਸਾਰਿਆਂ ਦਾ ਸਿਸਟਮ ਹੁੰਦਾ ਹੈ ਨਾ, ਉਹ ਤੁਸੀਂ ਆਪਦੇ ਹਿਸਾਬ ਨਾਲ ਜਿਹੜੇ ਵੱਡੇ ਭਾਂਡੇ 'ਚ ਪਾਉਣਾ ਚਾਹੋ ਉਹਦੇ ਵਿੱਚ ਅਚਾਰ ਆ ਜਿਹੜਾ ਪਾ ਸਕਦੇ ਆ। ਤੇ ਇਸ ਤਰ੍ਹਾਂ ਦੇਖੋ ਸਾਰੀਆਂ ਫਾੜੀਆਂ ਰਗੜ ਰਗੜ ਕੇ ਜਿਹੜਾ ਮਸਾਲਾ ਉਹ ਝੱਸ ਦੇਣਾ, ਬਿਲਕੁਲ ਰਲ ਜਾਣਾ ਚਾਹੀਦਾ ਹੈਗਾ, ਵੀ ਉਹਦੀ ਜੀਅ ਕਰੇ ਵੀ ਹੁਣੀ ਖਾ ਲਈਏ।
ਇਹ ਜਿਹੜਾ ਅਚਾਰ ਹੈਗਾ ਜੀ, ਇਹ ਦਾਲ ਜਿਵੇਂ ਮੂੰਗੀ ਦੀ ਦਾਲ ਹੁੰਦੀ ਆ, ਉਹਦਾ ਸ਼ਿੰਗਾਰ ਆ ਵੀ ਉਹਦੇ ਨਾਲ ਇਹ ਅਚਾਰ ਆ ਜਿਹੜਾ ਬਣਿਆ ਹੀ ਹੈਗਾ ਹਨਾ, ਕੱਦੂ ਨਾਲ, ਤੇ ਮੈਂ ਤਾਂ ਕਦੇ ਕਦੇ ਭਿੰਡੀ ਨਾਲ ਵੀ ਖਾ ਲੈਂਦੀ ਆ। ਤੇ ਸਾਲੋਂ ਸਾਲ ਜਿਹੜਾ ਅਚਾਰ ਹੈ ਨਾ ਚੱਲਣਾ ਹੁੰਦਾ, ਵੀ ਕਿਹੜਾ ਇੱਕ ਦਿਨ ਦਾ ਹੀ ਹੈਗਾ, ਤੇ ਬਹੁਤ ਟੇਸਟੀ ਲੱਗਦਾ ਦਾਲਾਂ ਦੂਲਾਂ ਨਾਲ ਤਾਂ ਬਹੁਤ ਵਧੀਆ। ਅਧੂਰੇ ਆ ਹਨਾ, ਪੰਜਾਬੀ ਤਾਂ ਕਹਿੰਦੇ ਸਵਾਦ ਚਾਹੀਦਾ ਹੀ ਹੈਗਾ ਪੰਜਾਬੀਆਂ ਨੂੰ। ਬਾਕੀ ਸਵਾਦ ਆ ਤਾਂ ਜ਼ਿੰਦਗੀ ਹੈ, ਜਦੋਂ ਸਵਾਦ ਖਤਮ ਹੋ ਜਾਣ ਕਹਿੰਦੇ ਜ਼ਿੰਦਗੀ ਵੀ ਖਤਮ ਆ। ਤੇ ਬਹੁਤ ਹੀ ਟੇਸਟੀ ਲੱਗੂਗਾ ਅਚਾਰ, ਬਣਾ ਕੇ ਰੱਖ ਲਿਓ ਤੇ ਖਰਾਬ ਨਹੀਂ ਹੁੰਦਾ, ਇਹ ਮੇਰੀ ਗਰੰਟੀ ਹੈਗੀ ਆ, ਕਿਉਂਕਿ ਮੈਂ ਤੁਹਾਨੂੰ ਪਿਛਲੇ ਸਾਲ ਵਾਲਾ ਵੀ ਦਿਖਾਇਆ, ਉਦੋਂ ਪਿਛਲੇ ਵਾਲਾ ਵੀ ਜੇ ਬਚ ਜੇ ਤਾਂ ਤਾਂ ਵੀ ਨਹੀਂ ਇਹ ਖਰਾਬ ਹੁੰਦਾ, ਬੇਸ਼ੱਕ ਦੋ ਸਾਲ ਆ ਜਿਹੜਾ ਪਿਆ ਰਵੇ। ਬੱਚੇ ਵੀ ਇਹਨੂੰ ਖਾ ਲੈਂਦੇ ਆ, ਬੱਚਿਆਂ ਨੂੰ ਵੀ ਇਹ ਬਹੁਤ ਟੇਸਟੀ ਲੱਗਦਾ। ਜਿਵੇਂ ਪਰੌਂਠਾ ਵਗੈਰਾ ਹੈ ਨਾ, ਬੱਚਿਆਂ ਨੂੰ ਆਪਾਂ ਸਕੂਲ ਭੇਜਦੇ ਹਾਂ, ਖੇਤ ਰੋਟੀ ਜਾਂਦੀ ਆ, ਤਾਂ ਆਮ ਤੌਰ 'ਤੇ ਮਤਲਬ ਅੰਬ ਦਾ ਅਚਾਰ ਭੇਜਿਆ ਜਾਂਦਾ, ਅਤੇ ਬੱਚੇ ਪਰੌਂਠੇ ਨਾਲ ਬਹੁਤ ਖੁਸ਼ ਹੋ ਕੇ ਜਿਹੜਾ ਖਾਂਦੇ ਆ। ਟੇਸਟ ਜਿਵੇਂ ਟੇਸਟ ਇਹਦਾ ਬਹੁਤ ਵਧੀਆ ਜਿਹੜਾ ਹੁੰਦਾ। ਅਤੇ ਇਸ ਤਰ੍ਹਾਂ ਆਪਾਂ ਖੁੱਲ੍ਹੇ ਬਰਤਨ ਦੇ ਵਿੱਚ ਇਹਨੂੰ ਪਾ ਕੇ ਰੱਖ ਲੈਣਾ ਅਤੇ ਇੱਕ ਦੋ ਦਿਨ ਆ ਜਿਹੜਾ ਉਹ ਹਿਲਾਉਂਦੇ ਰਹਿਣਾ। ਜਦੋਂ ਅਚਾਰ ਆਪਾਂ ਪਾ ਲਾਂਗੇ, ਇੱਕ ਦੋ ਦਿਨ ਹਿਲਾਉਂਦੇ ਰਹਿਣਾ ਅਤੇ ਫਿਰ ਨਹੀਂ ਕੋਈ ਮਤਲਬ ਆਈਂ ਪੀਪਾ ਫੜ ਕੇ ਤੁਸੀਂ ਸਾਰਾ ਅਚਾਰ ਆ ਜਿਹੜਾ ਉਹ ਕਿਉਂਕਿ ਮਤਲਬ ਇੱਦਾਂ ਹੀ ਨਾ ਪਿਆ ਰਵੇ, ਤੁਸੀਂ ਪਾ ਕੇ ਰੱਖਤਾ ਅਤੇ <laughs> ਤੁਸੀਂ ਪੰਜ ਸੱਤ ਦਿਨਾਂ ਬਾਅਦ ਦੇਖੋ ਹੈ ਨਾ, ਤਾਂ ਦੋ ਤਿੰਨ ਦਿਨ ਪਹਿਲੇ ਤੁਸੀਂ ਹਿਲਾਉਂਦੇ ਰਹਿਣਾ ਹੁੰਦਾ। ਬਸ ਇੰਨਾ ਕੁ ਇਹਦਾ ਪ੍ਰੋਸੈਸ ਹੁੰਦਾ। ਇਹ ਤੋਂ ਬਾਅਦ ਅਚਾਰ ਨੂੰ ਜਿਹੜਾ ਕੁਛ ਵੀ ਨਹੀਂ ਹੁੰਦਾ। ਆਪਾਂ ਆਏ ਸਾਲ ਹੀ ਅਚਾਰ ਪਾਉਣੇ ਆ। ਪਿਛਲੇ ਸਾਲ ਵਾਲੀ ਵੀਡੀਓ ਵੀ ਆਪਣੇ YouTube Veerpal Kaur Sekhon, Facebook Veerpal Kaur Sekhon 'ਤੇ ਪਈ ਹੋਊਗੀ, ਉਹ ਵੀ ਤੁਸੀਂ ਦੇਖ ਸਕਦੇ ਹੋ। ਪਿਛਲੇ ਪਿਛਲੇ ਸਾਲ ਵੀ ਆਪਾਂ ਅਚਾਰ ਆ ਜਿਹੜਾ ਪਾਇਆ ਸੀ। ਹੁਣ ਬਈ ਸਾਡਾ ਤਾਂ ਸਾਲ ਦਾ ਜਿਹੜਾ ਉਹ ਜੁਗਾੜ ਹੋ ਗਿਆ, ਤੇ ਤੁਸੀਂ ਵੀ ਅਚਾਰ ਪਾ ਲਓ, ਕਿਉਂਕਿ ਅੰਬਾਂ ਦਾ ਇੱਕ ਸੀਜ਼ਨ ਹੁੰਦਾ, ਫਿਰ ਹੌਲੀ ਹੌਲੀ ਅੰਬ ਜਿਹੜੇ ਖਤਮ ਹੋ ਜਾਂਦੇ ਆ। ਮੈਂ Veerpal Kaur Sekhon, thank you.